ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਉੱਪਲ ਫਾਰਮ ਵਾਲੀ ਕੁੜੀ ਨੂੰ ਲੈ ਕੇ। ਹੁਣ ਇਸ ਮਾਮਲੇ 'ਚ ਵੀਡੀਓ ਲੀਕ ਕਰਨ ਵਾਲੇ ਮੁੰਡੇ ਦੇ ਪਿਤਾ ਜੀ ਨੇ ਵੱਡੇ ਖੁਲਾਸੇ ਕੀਤੇ ਨੇ। ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਧੋਖਾ ਤਾਂ ਸਾਡੇ ਮੁੰਡੇ ਨੂੰ ਮਿਲਿਆ, ਨਾ ਕਿ ਉਸ ਕੁੜੀ ਨੂੰ। ਉਹਨਾਂ ਦੱਸਿਆ ਕਿ ਕੁੜੀ ਦੀ ਗੱਲ ਯਾਦਵਿੰਦਰ ਨਾਂ ਦੇ ਮੁੰਡੇ ਨਾਲ ਸੀ, ਜਦੋਂ ਉਹ ਸਾਡੇ Prabh ਨਾਲ ਰਿਲੇਸ਼ਨਸ਼ਿਪ ਵਿੱਚ ਆਈ, ਮਤਲਬ ਇਹ ਹੋਇਆ ਕਿ ਦੋਵਾਂ ਨਾਲ ਮਿਲਦੀ ਰਹੀ। ਦੂਜਾ ਵੱਡਾ ਖੁਲਾਸਾ ਇਹ ਕੀਤਾ ਗਿਆ ਕਿ ਜਿਹੜਾ ਵੀਡੀਓ ਵਿੱਚ ਮੁੰਡਾ ਵੇਖਿਆ ਗਿਆ ਹੈ, ਉਹ ਉਸ ਕੁੜੀ ਦਾ ਪਹਿਲਾ ਬੁਆਏਫ੍ਰੈਂਡ ਯਾਦਵਿੰਦਰ ਹੈ, ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਵਾ। ਇਸ ਗੱਲ ਨੂੰ ਲੈ ਕੇ ਅਸੀਂ ਖੁਦ ਐਸਪੀ ਮੈਡਮ ਨੂੰ ਬੇਨਤੀ ਕੀਤੀ ਕਿ ਸਾਡੇ ਸਾਰੇ ਫੋਨ ਚੈੱਕ ਕਰ ਲਓ, ਜੇ ਅਸੀਂ ਵੀਡੀਓ ਲੀਕ ਕੀਤੀ ਹੋਵੇ ਜਾਂ ਕੋਈ ਗਲਤ ਕੰਮ ਕੀਤਾ ਹੋਵੇ ਤਾਂ ਸਾਡੀ ਸਾਰੀ ਫੈਮਿਲੀ ਅੰਦਰ ਕਰ ਦਿਓ। ਐਸਪੀ ਮੈਡਮ ਨੇ ਕੁੜੀ ਦਾ ਫੋਨ ਵੀ ਮੰਗਿਆ, ਪਰ ਉਸਨੇ ਨਹੀਂ ਦਿੱਤਾ, ਕਿਉਂਕਿ ਉਹ ਵੀਡੀਓ ਦੋ ਤਿੰਨ ਸਾਲ ਪੁਰਾਣੀਆਂ ਬਣੀਆਂ ਹੋਈਆਂ ਸਨ ਤੇ ਉਸ ਸਮੇਂ ਮੇਰਾ ਬੇਟਾ ਕੈਨੇਡਾ ਵਿੱਚ ਸੀ ਤੇ ਇਸ ਮਾਮਲੇ ਨਾਲ ਕੋਈ ਲੈਣਾ ਦੇਣਾ ਨਹੀਂ ਰੱਖਦਾ ਸੀ। ਉਹਨਾਂ ਇਹ ਵੀ ਕਿਹਾ ਕਿ ਮੇਰੇ ਪੁੱਤਰ ਦੇ ਬਾਂਹ ਤੇ ਟੈਟੂ ਬਣੇ ਹੋਏ ਹਨ, ਪਰ ਵੀਡੀਓ ਵਿੱਚ ਜੋ ਮੁੰਡਾ ਹੈ ਉਹਦੇ ਬਾਂਹ ਤੇ ਕੋਈ ਵੀ ਟੈਟੂ ਨਹੀਂ ਦਿਖ ਰਿਹਾ। ਜਦੋਂ ਕੁੜੀ ਕੇਸ ਹਾਰਨ ਲੱਗੀ ਤਾਂ ਉਸਨੇ ਮੀਡੀਆ ਦਾ ਸਹਾਰਾ ਲਿਆ। Prabh ਦੇ ਪਿਤਾ ਨੇ ਇਹ ਵੀ ਕਿਹਾ ਕਿ ਕੁੜੀ ਜਿਹੜੇ ਵੀ ਸਬੂਤ ਵਿਖਾ ਰਹੀ ਆ, ਭਾਵੇਂ ਉਹ ਚੈਟਸ ਹੋਣ ਜਾਂ ਕਾਲ ਰਿਕਾਰਡਿੰਗ, ਇਹ ਸਾਰੇ ਫੇਕ ਹਨ। ਉਹਨਾਂ ਲੋਕਾਂ ਨੂੰ ਬੇਨਤੀ ਕੀਤੀ ਕਿ ਬਿਨਾਂ ਸੱਚ ਜਾਣੇ ਸਾਡੇ ਮੁੰਡੇ ਜਾਂ ਸਾਡੀ ਫੈਮਿਲੀ ਨੂੰ ਗਲਤ ਨਾ ਕਿਹਾ ਜਾਵੇ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਹੈ। ਹੁਣ ਤੁਸੀਂ ਕਮੈਂਟ ਵਿੱਚ ਦੱਸੋ ਕਿ ਤੁਹਾਡੀ ਇਸ ਬਾਰੇ ਕੀ ਰਾਏ ਹੈ। ਤੇ ਜੇ ਤੁਸੀਂ ਹਰ ਇੱਕ ਪੰਜਾਬੀ ਵੀਡੀਓ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।